ਸ਼ੰਭੂ ਬਾਰਡਰ ਤੇ ਹੋ ਗਏ ਟੱਕਰੇ, ਪੁਲਿਸ ਵੀ ਖੜ ਗਈ ਅੜ ਕੇ। ਵੇ ਮਿੰਟਾਂ ਦੇ ਵਿੱਚ ਤੋੜ ਤੇ ਨਾਕੇ ਵਿੱਚ ਹਰਿਆਣੇ ਵੜ ਕੇ। ਭੱਜ ਲੈ ਵੇ ਮੋਦੀ ਟਕੂਏ ਤੇ ਟਕੂਆ, ਟਕੂਏ ਤੇ ਟਕੂਆ ਖੜ ਕੇ। ਭੱਜ ਲੈ ਵੇ ਮੋਦੀ ਟਕੂਏ ਤੇ ਟਕੂਆ ਖੜ ਕੇ। ਮੈਂ ਜਨਤਾ ਨਾਲ ਪਾ ਲਈ ਦੁਸ਼ਮਣੀ, ਜਨਤਾ ਦੀ ਪੈ ਗਈ ਯਾਰੀ। ਪੰਜ ਸੂਬੇ ਹੁਣ ਮੋਦੀ ਕੱਲਾ, ਇਕੱਠ ਹੋ ਗਿਆ ਭਾਰੀ। ਨੀ ਹੁਣ ਮੈਥੋਂ ਨਹੀਂ ਨਿਭਦੀ ਬੜੇ ਬਾਦਲ ਨਾਲ, ਬੜੇ ਬਾਦਲ ਨਾਲ ਯਾਰੀ। ਨੀ ਹੁਣ ਸਾਤੋਂ ਨਹੀਂ ਨਿਭਦੀ ਬੜੇ ਬਾਦਲ ਨਾਲ ਯਾਰੀ। ਕੀ ਬਾਦਲ ਦੀਆਂ ਗੱਲਾਂ ਕਰਦਾ, ਰਤਾ ਝੂਠ ਨਾ ਜਾਣੀ। ਸਭ ਲੀਡਰ ਤੇਰੇ ਪਿੱਛੇ ਪੈ ਗਏ, ਕੀ ਰਾਜਾ ਕੀ ਰਾਣੀ। ਵੇ ਕੁੰਡੀਆਂ ਦੇ ਸਿੰਗ ਫਸ ਗਏ ਨਿੱਤ ਬੜੇ ਮੇ, ਹੁਣ ਨਿੱਤ ਬੜੇ ਮੇ ਖਾਣੀ। ਵੇ ਕੁੰਡੀਆਂ ਦੇ ਸਿੰਗ ਫਸ ਗਏ ਨਿੱਤ ਬੜੇ ਮੇ ਖਾਣੀ। ਐ ਲੱਗਦਾ ਹੁਣ ਜਨਤਾ ਮੇਰੀਆਂ ਛੱਡੂ ਕਢਾ ਕੇ ਲੀਕਾਂ। ਕੋਈ ਲੀਡਰ ਮੇਰੀ ਸਾਰ ਨਹੀਂ ਲੈਂਦਾ, ਦਿੱਲੀ ਵਿੱਚ ਅਡੀਕਾਂ। ਪਰਚੇ ਬੜੇ ਕਰੇ ਭੁਗਤੂ ਕੌਣ, ਦੱਸ ਭੁਗਤੂ ਕੌਣ ਤਰੀਕਾਂ। ਪਰਚੇ ਬੜੇ ਕਰੇ ਭੁਗਤੂ ਕੌਣ ਤਰੀਕਾਂ। ਜਨਤਾ ਮੂਹਰੇ ਕਦੇ ਮੋਦੀਆ ਚੱਲਣ ਨਾ ਅੜਵਾਈਆਂ। ਤੈ ਸੜਕਾਂ ਤੇ ਲੋਕ ਬਿਠਿਆ ਤੇ ਕੀ ਬੱਚੇ ਕੀ ਮਾਈਆਂ। ਸੌਂ ਜਾ ਵੇ ਮੋਦੀ ਹੁਣ ਲੈ ਕੇ ਗਰਮ, ਤੂੰ ਲੈ ਕੇ ਗਰਮ ਰਜਾਈਆਂ। ਸੌਂ ਜਾ ਵੇ ਮੋਦੀ ਲੈ ਕੇ ਗਰਮ ਰਜਾਈਆਂ। ਸਭ ਧਰਮਾਂ ਦੇ ਲੋਕੋ ਆਜੋ ਹੁਣ ਇਕੱਠੇ ਹੋ ਜਾਈਏ। ਜਿਹੜਾ ਵੀ ਹੁਣ ਉਲਝਿਆ ਮਸਲਾ ਆਪਸ ਵਿੱਚ ਸੁਲਝਾਈਏ। ਜਿਹੜਾ ਵੀ ਹੁਣ ਉਲਝਿਆ ਮਸਲਾ ਆਪਸ ਵਿੱਚ ਸੁਲਝਾਈਏ। ਇਹ ਨਫ਼ਰਤ ਸਾਨੂੰ ਪਿੱਛੇ ਲੈ ਗਈ, ਨਫ਼ਰਤ ਮਾਰ ਮੁਕਾਈਏ। ਇਕੱਠੇ ਹੋ ਜਾਓ ਇਹ ਦੇਸ਼ ਨੂੰ ਅੱਗੇ, ਹੁਣ ਦੇਸ਼ ਨੂੰ ਅੱਗੇ ਵਧਾਈਏ। ਇਕੱਠੇ ਹੋ ਜਾਓ ਦੇਸ਼ ਨੂੰ ਅੱਗੇ ਵਧਾਈਏ।